ਕਰਨਲ ਸਾਹਿਬ ਨੇ ਆਪਣੇ ਪ੍ਰੋਵੀਡੈਂਟ ਫੰਡ ਤੋਂ 1 ਕਰੋੜ ਰੁਪਇਆ ਦਿੱਤਾ ਚੈੱਕ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਜਿਹੜਾ ਬੰਦਾ ਇੰਨੀ ਸ਼ਰਧਾ ਰੱਖਦਾ ਉਹ ਗੁਰਦੁਆਰਾ ਸਾਹਿਬ ਦੇ ਕੋਈ ਉਲਟ ਜਾ ਸਕਦਾ ਖਿਲਾਫ ਜਾਂ ਸੰਤਾਂ ਦੇ ਕਰਨਲ ਸਾਹਿਬ ਨੇ ਮਾਫੀ ਮੰਗੀ ਤਾਂ ਵੀ ਇਹਨਾਂ ਤੇ ਅਟੈਕ ਕੀਤਾ ਗਿਆ ਉਦੋਂ ਬਾਅਦ ਫੋਟੋਆਂ ਲਾਈਆਂ ਗਈਆਂ ਤੇ ਆ ਵੇਖੋ ਆ ਫੋਟੋਆਂ ਜਿਹੜੀਆਂ ਨੇ ਆ ਪੈਰਾਂ ਤੇ ਉਹਨਾਂ ਨੇ ਆਪਣਾ ਫੋਟੋਆਂ ਲਾਈਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਤੇ ਸੰਤਾਂ ਦੀਆਂ ਹੁਣ ਇਹੋ ਜੇ ਲੋਕ ਮਰਿਆਦਾ ਸਿਖਾਉਣਗੇ ਸਾਰਿਆਂ ਨੂੰ ਆ ਬੜਾ ਅੱਜ ਤੁਹਾਡਾ ਵੈਸੇ ਧੰਨਵਾਦ ਵੀ ਤੁਸੀਂ ਆਏ ਹੋ ਕਵਰ ਕਰਨ ਸਾਰਾ ਆ ਜਿਹੜਾ ਪਿਛਲੇ ਕੁਝ ਦਿਨਾਂ ਜੇ ਵਿਵਾਦ ਹੋਇਆ ਮੈਂ ਸਿਰਫ ਕਲੀਅਰ ਕਰਨਾ ਚਾਹੁੰਦਾ ਸੀ ਬਿਕੋਜ਼ ਅੱਗੇ ਜਿਹੜਾ ਆਪਣਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਅੱਗੇ ਲੋਕਲਾਈਜ਼ ਸੀਗਾ ਹੁਣ ਜੋ ਇਹਨਾਂ ਦੀ ਮਾਨਤਾ ਹੈ 올ਓਵਰ ਦ ਵਰਲਡ ਆ ਬਹੁਤ ਤੇ ਬਹੁਤ ਜਿਹੜੇ ਆਪਣੇ ਸਿੱਖ ਬਾਹਰੋਂ ਵੀ ਆਉਂਦੇ ਨੇ ਤੇ ਜਿਹੜੀਆਂ ਕੁਝ ਆ ਵੀਡੀਓਜ਼ ਵਿਵਾਦ ਦੀਆਂ ਗਈਆਂ ਨੇ ਇਹ ਵੇਖ ਕੇ ਇੱਕ ਹਰ ਇੱਕ ਸਿੱਖ ਦੇ ਜਿਹੜਾ ਸਿੱਖ ਮਾਈਂਡਡ ਬੰਦਾ ਉਹਦੇ ਮਨ ਨੂੰ ਠੋਸ ਲੱਗੀ ਮੈਂ ਚਾਹੁੰਦਾ ਸੀ ਖਾਸ ਕਰਕੇ ਮੈਂ ਜਨਰਲ ਸੈਕਟਰੀ ਜਾਂ ਫਾਊਂਡੇਸ਼ਨ ਦਾ ਮੈਂ ਚਾਹੁੰਦਾ ਸੀ ਇਹਨਾਂ ਵਿਵਾਦ ਨੂੰ ਮੈਂ ਕਲੀਅਰ ਕਰਾਂ ਮਾੜਾ ਜਾਂ ਤੁਹਾਨੂੰ ਸਾਰਾ ਡੰਗ੍ਹਾਈ ਚ ਜਾ ਕੇ ਮੈਂ ਦੱਸਾਂ 26 ਤਰੀਕ ਨੂੰ ਹੋਇਆ ਇਹ ਹੈ ਵੀ ਕੁਝ ਆਪਣੇ ਨਿਹੰਗ ਵੀਰ ਜਿਹੜੇ ਨੇ ਉਹਨਾਂ ਨੇ ਇੱਥੇ ਤੰਬੂ ਲਾ ਕੇ ਜੁੱਤੀਆਂ ਗੰਡਣ ਦੀ ਮਸ਼ੀਨ ਰੱਖੀ ਸੀ ਤੇ ਉਹ ਆਪਣਾ ਸੇਵਾ ਕਰ ਰਹੇ ਸੀ ਅੱਛਾ ਜਿੱਥੇ ਉਹਨਾਂ ਨੇ ਤੰਬੂ ਲਾਇਆ ਸੀ ਉਹ ਜਗ੍ਹਾ ਸੀ ਲਾਂਗੇ ਚ ਉਹ ਲੋਕਾਂ ਨੂੰ ਆਉਣ ਜਾਣ ਦੀ ਤਕਲੀਫ ਹੋ ਰਹੀ ਸੀ ਉਹਦੇ ਵਾਸਤੇ ਮੈਨੇਜਮੈਂਟ ਕਮੇਟੀ ਨੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਉਹ ਵੀ ਕਿਤੇ ਅਸੀਂ ਭੇਜ ਦਿੰਨੇ ਆ ਕਿਉਂਕਿ ਉਦੋਂ ਪਹਿਲਾਂ ਤਕਰੀਬਨ 30 ਸੰਸਥਾਵਾਂ ਨੇ ਐਸੀਆਂ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਆ ਔਰ ਉਹ ਸੰਤਾਂ ਦੀ ਫੋਟੋ ਆਪਣੇ ਬੰਦੀ ਸਿੰਘਾਂ ਦੀਆਂ ਫੋਟੋਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਇਹ ਹਰ ਇੱਕ ਥਾਂ ਲੱਗੀਆਂ ਇਕੱਲੀ ਇਹ ਨਹੀਂ ਅੱਛਾ ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਫੋਟੋਆਂ ਨੇ ਤੇ ਜਿਹੜਾ ਆਪਣਾ ਸਟਾਲ ਸੀ ਇੱਕ ਵਾਰੀ ਤੇ ਉਹਨਾਂ ਨੇ ਹਟਾ ਲਿਆ ਉਦੋਂ ਬਾਅਦ ਅਗਲੇ ਦਿਨ ਭਾਈ ਸਾਹਿਬ ਭਾਈ ਮਨਜੀਤ ਸਿੰਘ ਦੀ ਆਏ ਉਹਨਾਂ ਨੇ ਵੀ ਉਹਨਾਂ ਨੂੰ ਸੱਦਿਆ ਮਤਲਬ ਉਹਦੀ ਕੋਈ ਗੱਲ ਹੋਈ ਨਹੀਂ ਇਹ 26 ਤਰੀਕ ਦੀ ਗੱਲ ਹੈ ਤੇ 28 ਤਰੀਕ ਨੂੰ ਇਹ ਵਿਵਾਦ ਰੌਲਾ ਪੈ ਜਾਂਦਾ ਜੇ ਵਿਵਾਦ ਹੁੰਦਾ ਤੇ ਉਹਦੇ ਇਹ ਪੈ ਜਾਣਾ ਸੀ ਮੇਰਾ ਕਹਿਣ ਦਾ ਇਹ ਭਾਵੇਂ ਵੀ ਇਹ ਸਾਜ਼ਿਸ਼ ਸੀ ਜਦੋਂ ਕੋਈ ਵੀ ਮਸਲਾ ਹੁੰਦਾ ਨਾ ਆਪਾਂ ਪੜਕਾਉ ਜਦੋਂ ਕੋਈ ਲੀਡਰ politcal ਲੀਡਰ ਵਿੱਚ ਪੈ ਜਾਂਦੇ ਨੇ ਇਹਦੇ ਲੋਕਾਂ ਨੂੰ ਅਨਫੋਰਚਨਟਲੀ ਪੜਕਾ ਕੇ ਯੂਥ ਨੂੰ ਇਸ ਪਾਸੇ ਲਾਇਆ ਜਾਂਦਾ ਸੋ 28 ਤਰੀਕ ਨੂੰ ਆਨਰਾਜ਼ਾ ਰਹਾ ਹੋਇਆ ਅੱਛਾ ਉਦੋਂ ਪਹਿਲਾਂ ਕਰਨਲ ਸਾਹਿਬ ਕਰਦੇ ਹਰੀ ਸਿਵਰਨ ਸਿੰਘ ਜੀ ਨੇ ਮਾਫੀ ਵੀ ਮੰਗੀ ਤੇ ਮਾਫੀ ਮੰਗਣ ਤੋਂ ਬਾਅਦੂਦ ਇਹਨਾਂ ਦੀ ਕਾਰਨੂ ਅਟੈਕ ਕੀਤਾ ਗਿਆ ਐਸ ਐਚਓ ਸਾਹਿਬ ਨੇ ਚੋ ਬੜੇ ਬਹਾਦਰੀ ਨਾਲ ਮਤਲਬ ਇੰਜਰੀ ਤੋਂ ਬਚਾਇਆ ਇਹ ਵਾਈਗਰੀ ਇਹਨੇ ਰੱਖ ਲਿਆ ਇਹਨਾਂ ਨੂੰ ਨਹੀਂ ਤਾਂ ਕਸਰ ਉਹਨਾਂ ਵੱਲੋਂ ਕੋਈ ਨਹੀਂ ਸੀ ਸੋ ਚਲੋ ਵਿਚਾਰ ਰਹਿ ਗਿਆ ਪਰ ਇਹਦਾ ਇਹ ਮਤਲਬ ਮੈਂ ਤੁਹਾਨੂੰ ਅੱਜ ਦੱਸਣਾ ਚਾਹਣਾ ਵੀ ਇਹ ਆਦਮੀ ਹੈ ਕੌਣ ਕਰਨਲ ਹਰੀ ਸਿੰਘ ਸਿੰਘ ਸੰਧੂ ਇੱਕ ਸਾਬਕਾ ਫੌਜੀ ਨੇ ਬੁਰਸਖ ਮੇਰਾ ਖਿਆਲ ਨਹੀਂ ਵੀ ਜਿੰਨੇ ਇਹ ਸੇਵਾ ਆ ਦਿਲ ਤੋਂ ਭਾਵਨਾ ਰੱਖਦੇ ਨੇ ਬਾਬਾ ਦੀਪ ਸਿੰਘ ਜੀ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਇਹੋ ਜਿਹੇ ਹੁੰਦੇ ਆ ਨਾਲੇ ਵੀ ਵਿਦਵਾਨ ਨੇ ਇਹਨਾਂ ਨੇ ਜਿਹੜੀ ਕਿਤਾਬ ਲਿਖੀ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਉਹਦਾ ਵਰਲਡ ਵਾਈਡ ਲਾਂਚ ਹੋਇਆ ਉਹ ਹੁਣ ਮੈਂ ਕੱਲ ਪਰਸੋਂ ਦੀਆਂ ਵੀਡੀਓਜ਼ ਦੇਖ ਰਿਹਾ ਆ ਉਹ ਜਿਹੜੀ ਜਿੱਥੇ-ਜਿੱਥੇ ਇਹਨਾਂ ਦੀ ਕਿਤਾਬ ਲਾਂਚ ਹੋਈ ਆ ਉੱਥੇ ਅੰਗਰੇਜ਼ ਵੀ ਨੇ ਇਹ ਚੰਗੇ ਸਕੂਲਾਂ ਦੇ ਪੜ੍ਹੇ ਨੇ ਬਾਅਦ ਲਈ ਆਕਸਫੋਰਡ ਯੂਨੀਵਰਸਿਟੀ ਜੇ ਇਹਨਾਂ ਪੀ ਐਚ ਡੀ ਕੀਤੀ ਆ ਮਿਲਟਰੀ ਹਿਸਟਰੀ ਤੇ ਤੇ ਇਹ ਆਬਵੀਅਸਲੀ ਉਹ ਮੈਸੇਜ ਇਹਦੀਆਂ ਚੱਲੀਆਂ ਥਾ ਬੜੇ ਲਗੇ ਬੰਦੇ ਹੀ ਲਾਂਚ ਕਰਦੇ ਆ ਕਿਤਾਬਾਂ ਸੋ ਉਹ ਵਿਵਾਦਕ ਹੋਰ ਤੋਂ ਰਿਆ ਨੀ ਇਹਦੀ ਰਾ ਦੇ ਏਜੰਟ ਨੇ ਇਹ ਇਹ ਚੀਜ਼ਾਂ ਦਾ ਸੋ ਇਸ ਕਰਕੇ ਮੈਂ ਉਹ ਜੀ ਤੁਹਾਨੂੰ ਹਿਸਟਰੀ ਦੱਸਣਾ ਇਹ ਗੱਲ ਵੈਸੇ ਦੱਸਣੀ ਵਾਲੀ ਹੈ ਨਹੀਂ ਔਰ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਰਨਲ ਸਾਹਿਬ ਨੇ ਆਪਣੇ ਪ੍ਰੋਵੀਡੈਂਟ ਫੰਡ ਤੋਂ 1 ਕਰੋੜ ਰੁਪਇਆ ਦਿੱਤਾ ਚੈੱਕ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਤੇ ਜਿਹੜਾ ਬੰਦਾ ਇੰਨੀ ਸ਼ਰਧਾ ਰੱਖਦਾ ਉਹ ਗੁਰਦੁਆਰਾ ਸਾਹਿਬ ਦੇ ਕੋਈ ਉਲਟ ਜਾ ਸਕਦਾ ਖਿਲਾਫ ਜਾਂ ਸੰਤਾਂ ਦੇ ਅੱਛਾ ਸੰਤਾਂ ਦੀ ਮਿਹਰਬਾਨੀ ਨਾਲ ਹੀ ਇਹ ਸਾਰਾ ਕੁਝ ਉਹਨਾਂ ਦੇ ਕਰਤਲਮਾਂ ਨਾਲ ਹੀ ਸਥਾਪਿਤ ਹੋਇਆ ਫਿਰ ਕਲਸ ਚੜਿਆ ਹੁਣ ਇਹ ਸਾਰੀਆਂ ਚੀਜ਼ਾਂ ਦਾ ਆ ਵੇਖੋ ਇਹ ਬਾਬਾ ਜੀ ਬਾਬਾ ਗੁਰਵੰਤ ਸਿੰਘ ਹੈਡ ਗ੍ਰੰਥੀ ਨੇ ਇਹ 1980 ਦੇ ਨੇ ਤੇ ਉਦੋਂ ਜਦੋਂ ਆਪਣੀ ਲਹਿਰ ਚੱਲਦੀ ਸੀ ਇੱਥੇ ਸਿੱਖੀ ਦੀ ਉਦੋਂ ਇਹਨਾਂ ਨੇ ਬਹੁਤ ਪਰਿਵਾਰਾਂ ਨੂੰ ਵੀ ਬਚਾਇਆ ਫਾਊਂਡੇਸ਼ਨ ਦਾ ਬੜਾ ਵੱਡਾ ਹੱਥ ਰਿਹਾ ਹੁਣ ਆ ਜਿਹੜਾ ਸਭ ਤੋਂ ਇਲਾਕੇ ਦੇ ਆਪਣੇ ਚਲੋ ਮੈਂ ਹੁਣ ਉਹ ਜਿਹੜਾ ਬੰਦਾ ਰਿਹਾ ਨਾ ਹੋਵੇ ਉਹਦੇ ਬਾਰੇ ਗੱਲ ਹੋਰ ਹੀ ਕਰਨੀ ਨਹੀਂ ਚਾਹੀਦੀ ਪਰ ਬਾਬੇ ਟੂਲੇ ਨੂੰ ਹਟਾਉਣ ਵਾਲੇ ਜਿਹੜੇ ਇਹਨਾਂ ਤੋਂ ਪਹਿਲਾਂ ਪ੍ਰਧਾਨ ਸੀ ਕਰਨਲ ਜੀਓ ਸੰਧੂ ਉਹਨਾਂ ਦਾ ਯੋਗਦਾਨ ਫਾਊਂਡੇਸ਼ਨ ਦਾ ਯੋਗਦਾਨ ਆ ਕੈਪਟਨ ਬਰਵੰਤ ਸਿੰਘ ਇੱਥੇ ਬੈਠੇ ਨੇ ਬਾਅਦ ਦੇਖ ਲਓ ਕੈਪਟਨ ਸਾਹਿਬ ਨੇ ਨਾਲ ਪੂਰਾ ਸਾਥ ਦਿੱਤਾ ਉਹ ਜੋ ਉਹ ਸੇਵਾ ਚ ਤੇ ਚਲੋ 2 4 ਪੈਸੇ ਮੇਰਾ ਵੀ ਯੋਗਦਾਨ ਸੀਗਾ ਸੋ ਮੈਂ ਉਹਦੀ ਗੱਲ ਕਰਦਾ ਵੀ ਆਹ ਤਾਂ ਹਿਸਟਰੀ ਆ ਅੱਛਾ ਸਤਾਰ ਗੁਰਵ੍ਰ얌 ਸੋਂ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ ਇਹਨਾਂ ਦੇ ਤਾਇਆ ਜੀ ਕਰਨਲ ਸਾਹਿਬ ਉਹਨਾਂ ਦੇ ਭਤੀਜੇ ਨੇ ਸੋ ਇਸ ਕਰਕੇ ਔਰ ਬੜੀ ਸੁਚੱਜੀ ਢੰਗ ਨਾਲ ਚਲਾਇਆ ਜਾਂਦਾ ਹੈ ਪਰ ਕਈ ਵਾਰੀ ਇਹ ਹੋ ਜਾਂਦਾ ਜਦੋਂ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਸੰਸਥਾ ਜਿਹੜੀ ਜਦੋਂ ਵੱਧ ਜਾਂਦੀ ਹੈ ਉਦੋਂ ਬਾਅਦ ਲੋਕਾਂ ਦੇ ਮਨ 'ਚ ਲਾਲਚ ਆਉਂਦਾ ਇਹ ਕਾਫੀ ਕੁਝ ਪਿੰਡ ਦੇ ਕੁਝ ਬਾਹਰਲੇ ਸ਼ੈਤਾਨ ਅੰਸਰ ਸੀ ਜਿਨ੍ਹਾਂ ਨੇ ਪਲੈਨਿੰਗ ਕਰਕੇ 26 ਤੋਂ ਇਨਸੀਡੈਂਟ ਹੋਇਆ ਤੇ 28 ਤਰੀਕ ਨੂੰ ਇਹਨਾਂ ਨੂੰ ਇਨਜਾਮ ਦਿੱਤਾ ਸੋ ਅੱਛਾ ਉਦੋਂ ਬਾਅਦ ਸਾਰਿਆਂ ਤੋਂ ਮਾੜੀ ਗੱਲ ਜਿਹੜੀ ਆ ਕਰਨਲ ਸਾਹਿਬ ਨੇ ਮਾਫੀ ਮੰਗੀ ਤਾਂ ਵੀ ਇਹਨਾਂ ਤੇ ਅਟੈਕ ਕੀਤਾ ਗਿਆ ਉਦੋਂ ਬਾਅਦ ਫੋਟੋਆਂ ਲਾਈਆਂ ਗਈਆਂ ਤੇ ਆ ਵੇਖੋ ਆ ਫੋਟੋਆਂ ਜਿਹੜੀਆਂ ਨੇ ਆ ਪੈਰਾਂ ਤੇ ਇਹਨਾਂ ਨੇ ਆਪਣਾ ਫੋਟੋਆਂ ਲਾਈਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਤੇ ਸੰਤਾਂ ਦੀਆਂ ਹੁਣ ਇਹੋ ਜਿਹੇ ਲੋਕ ਮਰਿਆਦਾ ਸਿਖਾਉਣਗੇ ਦੱਸੋ ਆਪਾਂ ਸਾਰੇ ਗੁਰੂ ਕੇ ਸਿੱਖ ਆ ਇਹ ਇਹਨਾ ਤੋਂ ਮਰਿਆਦਾ ਸਿੱਖਣੀ ਹੈ ਇੱਕ شریف ਆਦਮੀ 70 ਸਾਲ ਹੋ ਮਰਹਾਉਦੀ ਉਹਦੇ ਤੇ ਤੁਸੀਂ ਅਟੈਕ ਕਰਦੇ ਹੋ ਤੇ ਉਦੋਂ ਬਾਅਦ ਆ ਹੁਲੜਬਾਜੀ ਕਰਦੇ ਹੋ ਸ਼ਰਮ ਆਉਣੀ ਚਾਹੀਦੀ ਇਹ ਜਿਹੇ ਸ਼ਦਾਨ ਬੰਦਿਆਂ ਨੂੰ ਇਹਨਾਂ ਇਹਨਾਂ ਦਾ ਪੱਖ ਵੀ ਸਾਹਮਣੇ ਆਇਆ ਹੈ ਕਿ ਇਹ ਅਣਜਾਣ ਦੇ ਮਤਲਬ ਕਿ ਜਾਣੋ-ਝੁੱਕ ਕੇ ਨਹੀਂ ਕੀਤਾ ਗਿਆ ਜਦੋਂ ਫੋਟੋ ਲਾ ਕੇ ਉੱਪਰ ਆ ਰਹੀ ਸੀ ਗਿਆ ਤਾਂ ਉਸ ਟਾਈਮ ਜਿਹੜਾ ਕਿਸੇ ਨੇ ਫੋਟੋਆਂ ਖਿੱਚੀਆਂ ਹਰਪਾਲ ਸਿੰਘ ਦਾ ਇੱਕ ਸੋਸ਼ਲ ਮੀਡੀਆ ਤੇ ਉਸੇ ਦੇ ਹੀ ਫੇਸਬੁੱਕ ਦੇ ਉੱਤੇ ਇੱਕ ਬਿਆਨ ਸਾਹਮਣੇ ਆਉਂਦਾ ਹੈ ਨਹੀਂ ਬਿਲਕੁਲ ਠੀਕ ਹੈ ਜੇ ਇਹੀ ਗੱਲ ਹੈ ਤੇ ਮਾਫੀ ਕਰਨਲ ਸਾਹਿਬ ਨੇ ਵੀ ਮੰਗੀ ਸੀ ਨਹੀਂ ਮਾਫੀ ਮੰਗੀ ਸੀ ਤਾਂ ਫਿਰ ਉਦੋਂ ਬਾਅਦ ਚਲੋ ਬਹਿ ਕੇ ਗੱਲ ਕਰਦੇ ਪਿਆਰ ਨਾਲ ਗੱਲ ਕਰਦੇ ਇਹ ਦੁਬਾਰਾ ਮਾਫੀ ਮੰਗ ਲੈਂਦੇ ਇਹਦੇ 'ਚ ਕੋਈ ਸ਼ਰਮ ਥੋੜੀ ਆ ਆਪਾਂ ਨੂੰ ਜਿਹੜੀ ਸਾਨੂੰ ਸਿੱਖੀ ਨਤਮਸਤ ਹੋਣਾ ਧਲੇ ਆਪਾਂ ਨੂੰ ਸਿਖਾਉਦੀ ਆ ਹਲੀਮੀ ਇਹ ਹਲੀਮੀ ਥੋੜੀ ਆ ਵੀ ਤੁਸੀਂ ਇੱਕ ਬੰਦੇ ਤੇ ਕਾਤਲਾਨਾ ਹਮਲਾ ਕਰੋ ਇਨਸਪੈਕਟਰ ਦੇ ਵਿਚਾਰੇ ਦੇ ਇੱਥੇ ਤਲਵਾਰ ਲੱਗੀ ਆ ਚਾਰ ਟਾਂਕੇ ਤੇ ਇਨਸਪੈਕਟਰ ਸਾਹਿਬ ਦੇ ਲੱਗੇ ਸੋ ਇਸ ਕਰਕੇ ਮੇਰੀ ਮੇਰੀਏ ਅਪੀਲ ਹੈ ਕਿ ਇਹਨਾਂ ਸਾਰੇ ਲੋਕਾਂ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਗਰੇਜ਼ ਕਰੋ ਤੇ ਜੇ ਇਹਨਾਂ ਕੋਈ ਗਲਤੀ ਕੀਤੀ ਆ ਤੇ ਆ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਮਾਫੀ ਮੰਗਣ ਸੋ ਇਸ ਕਰਕੇ ਮੈਂ ਅੱਜ ਸਾਰਾ ਆ ਇਨਸੀਡੈਂਟ ਡਿਸਕਸ ਕਰਨਾ ਚਾਹੁੰਦਾ ਸੀ ਜਦੋਂ ਜਦੋਂ ਵਿਵਾਦ ਹੋਣ ਤੋਂ ਕੁਝ ਟਾਈਮ ਪਹਿਲਾਂ ਜਦੋਂ মিডিਆ ਇੱਥੇ ਕਵਰੇਜ ਕਰਨ ਲਈ ਪਹੁੰਚਦਾ ਕੁਝ ਲੋਕ ਵੀ ਸਾਹਮਣੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਨੇ ਆਪਣੀ ਨਿੱਜੀ ਜਾਇਦਾਦ ਬਣਾਇਆ ਗੁਰਦੁਆਰਾ ਸਾਹਿਬ ਨੂੰ ਤੇ ਜਿਹੜੀ ਉੱਥੇ ਕਮੇਟੀ ਆ ਉਹ ਇਹਨਾਂ ਦੇ ਪਰਿਵਾਰਕ ਮੈਂਬਰੀ ਆ ਉਹ ਕੀ ਮਸਲਾ ਹੈ ਬਿਲਕੁਲ ਗਲਤ ਗੱਲ ਹੈ ਜੀ ਇਹ ਸ਼ਹੀਦ ਬਾਬਾ ਦੀਪ ਸਿੰਘ ਰਜਿਸਟਰਡ ਫਾਊਂਡੇਸ਼ਨ ਹੈ ਇਹ 1994 ਤੇ ਰਜਿਸਟਰ ਹੋਈ ਆ ਪਿੰਡ ਦੇ ਜਿੰਨੇ ਰਿਸਪੈਕਟੇਬਲ ਸੀ 40 50 ਇਹਦੇ ਮੈਂਬਰ ਨੇ ਉਹਨਾਂ ਚੋਂ ਕੁਝ 15 20 ਦੀ ਤੇ ਡੈਥ ਵੀ ਹੋ ਚੁੱਕੀ ਆ ਉਹ ਸਾਰਾ ਹੈਗਾ ਪ੍ਰਬੰਧ ਜਿਹੜਾ ਬਿਲਕੁਲ ਹਰੇ ਕਾਨੂੰਨ ਮਤਲਬ ਇਨਵੋਲਵ ਕਰਕੇ ਕੀਤਾ ਜਾਂਦਾ ਹੁਣ ਅਕਸਰ ਕਰ ਇੰਨਾ ਵੱਡਾ ਮੇਲਾ ਲੱਗਣਾ ਇੱਕ ਆਪਾਂ ਜਨਮ ਦਿਹਾੜਾ ਮਨਾਉਣੇ ਆ ਉਹਦੇ ਅੰਦਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਮੇਟੀਆਂ ਬਣੀਆਂ ਨੇ ਅੱਛਾ ਤੁਸੀਂ ਸਾਰੇ ਲੋਕੋ ਤੁਸੀਂ ਅੱਗੇ ਵੀ ਆਉਂਦੇ ਹੋ ਤੁਸੀਂ ਕਦੀ ਵੇਖਿਆ ਹੈ ਵੀ ਇਹ ਕਿਤੇ ਪਾਸੇ ਪ੍ਰਬੰਧ ਵੱਲੋਂ ਕਮਜ਼ੋਰੀ ਹੋਵੇ ਇੱਕ ਹੀਰੇ ਵਰਗਾ ਬੰਦਾ ਇੱਥੇ ਪ੍ਰਧਾਨ ਬਣਾਇਆ ਜਿਹਦੀ ਇਸ ਤਰ੍ਹਾਂ ਕਰਕੇ ਹੁੱਲੜਬਾਜ਼ੀ ਕਰਕੇ ਬੇਇੱਜ਼ਤੀ ਕੀਤੀ ਗਈ ਇਸ ਕਰਕੇ ਇਹ ਇੱਕ ਨਿੰਦਣਯੋਗ ਚੀਜ਼ ਇਹਨਾਂ ਨੇ ਕੀਤੀ ਔਰ 100% ਸਟਰੋਂਗ ਲਫ਼ਜ਼ਾਂ ਜਿसे ਨਿੰਦਦੇ ਆਏ। ਉਹਨਾਂ ਨੇ ਸਾਹਿਬ ਜਿਹੜੀ ਕਮੇਟੀ ਭੰਗ ਕਰਨ ਦੀ ਗੱਲ ਕਹੀ ਜਾ ਰਹੀ ਹੈ ਉਹਨਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ? ਦੇਖੋ ਇਹ ਰਜਿਸਟਰਡ ਬਾਡੀ ਆ। ਅਸੀਂ ਜਿਹੜਾ ਆਪਣਾ ਪੱਖ ਜਿਹੜਾ ਆ ਬੇਲਵੀ ਦੇ ਮੈਟਰ ਨੂੰ ਲਾ ਕੇ ਅਸੀਂ ਸਿੰਘ ਸਾਹਿਬ ਕੋਲ ਵੀ ਪੇਸ਼ ਹੋਏ ਆ। ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਇਹ ਅਸੀਂ ਆਪਣੀ ਫਰਿਆਦ ਲੈ ਕੇ ਗਏ ਆ। ਉਹਨਾਂ ਨੇ ਵੈਸੇ ਕਾਫੀ ਹੱਦ ਤੱਕ ਉਹਨਾਂ ਨੂੰ ਪਤਾ ਸੀ। ਉਹਨਾਂ ਨੇ ਕਿਹਾ ਅਸੀਂ ਇਨਸਾਫ ਤੁਹਾਨੂੰ ਦਵਾਗੇ ਜੋ ਵੀ ਠੀਕ ਹੈ ਤੇ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ ਹਰ ਇੱਕ ਸਿੱਖ ਸਿਰ ਮਟੇ ਕਦਾਉਣਾ ਅੱਗੇ ਸੋ ਇਸ ਕਰਕੇ ਉਹ ਹੁਣ ਉਹ ਉਹਨਾਂ ਨੇ ਦੱਸਣਾ ਕੀ ਹੋਣਾ ਸਾਡੇ ਹੱਥ ਚ ਨਹੀਂ ਹੈਗਾ ਹੁਣ ਉਹ ਸਮਝ ਲਓ ਸਾਡੀ ਇੱਕ ਕੋਰਟ ਹੀ ਆ ਅਸੀਂ ਫਰਿਆਦ ਕੀਤੀ ਆ ਉਹਨਾਂ ਨੂੰ ਤੁਹਾਨੂੰ ਕੀ ਲੱਗਦਾ ਕੈਪਟਨ ਸਾਹਿਬ ਜੀ ਇਹ ਮਤਲਬ 26 ਤਰੀਕ ਨੂੰ ਇਨਸੀਡੈਂਟ ਹੁੰਦਾ ਤੇ 22 ਤਰੀਕ ਨੂੰ ਜਿਹੜਾ ਇਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਕੀ ਮਤਲਬ ਸਾਬਤ ਕਰਨਾ ਚਾਹੁੰਦੇ ਨਹੀਂ ਸਾਬਤ ਹੈ ਇਹਨੂੰ ਪੋਲੀਟਿਸੀਜ਼ ਕੀਤਾ ਗਿਆ ਹੁਣ ਵੇਖੋ ਇਲੈਕਸ਼ਨਾਂ ਆਉਣ ਆਲੀਆਂ ਇਹਦੇ ਅੰਦਰ ਆਪਣਾ ਜਿਹੜਾ ਏਰੀਆ ਹੈਗਾ ਇਹ ਇੱਕ ਪੰਚੇਕ ਏਰੀਆ ਠੀਕ ਹੈ ਇਹਦੇ ਅੰਦਰ ਕੋਈ ਸ਼ੱਕ ਨਹੀਂ ਸਭ ਤੋਂ ਜ਼ਿਆਦਾ ਸੰਤਾਪ ਆਪਾਂ ਹੰਡਾਇਆ ਅੱਜ ਵੀ ਹੰਡਾ ਰਹੇ ਹਾਂ ਮਸ਼ਿਆਂ ਦੇ ਮੁੱਦੇ ਨੇ ਕਈ ਕੁਝ ਹੈਗਾ ਇਹਨੂੰ ਪੋਲੀਟਿਸੀਜ਼ ਕਰਨਾ ਕੋਈ ਪੁਲਟਮੈਂਟ ਨਾ ਨਹੀਂ ਲੈਂਦਾ ਮੈਂ ਕੁਝ ਲੀਡਰਾਂ ਨੇ ਨਾ ਤੁਹਾਨੂੰ ਪਤਾ ਸਾਰਿਆਂ ਪੋਲੀਟਿਕਲ ਲੀਡਰ ਜਿਹੜੇ ਨੇ ਉਹਨਾਂ ਨੇ ਇਹਨੂੰ ਐਕਸਪਲੋਇਟੇਸ਼ਨ ਕੀਤਾ ਕਿ ਹੰਗੜਬਾਜੀ ਹੋਏਗੀ ਲੋਕਾਂ ਦੇ ਤੇ ਜਿਹੜਾ ਭੜਕਾਊ ਕੰਮ ਕਰਾਂਗੇ ਉਹਦੇ ਨਾਲ ਜਿਹੜਾ ਆਪਣਾ ਵਿਵਾਦ ਵਧੇਗਾ ਤੇ ਉਹਦੇ ਨਾਲ ਉਹਨਾਂ ਦਾ ਵੀ ਦਾਲ ਫੁਲਕਾ ਚੱਲਦਾ ਆ ਗੱਲ ਉਹਨਾਂ ਨੂੰ ਵੀ ਪੈਸੇ ਬਾਹਰੋਂ ਆਉਂਦੇ ਆ ਇਕੱਠੇ ਹੁੰਦੇ ਆ ਪੈਸੇ ਸੋ ਇਸ ਕਰਕੇ ਆ ਹੀ ਆ ਮਸਲਾ ਤਾਂ ਆ ਆ ਹੋਰ ਕੋਈ ਮਸਲਾ ਹੈ ਹੀ ਨਹੀਂ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਬਾਰ-ਬਾਰ ਕਿ ਜਿਵੇਂ ਲੰਗਰ ਹਾਲਾਂ ਜੋ ਹੋਰ ਜਗਾਵਾਂ ਨੇ ਉੱਥੇ ਇਹਨਾਂ ਜਿਹੜਾ ਕਮੇਟੀ ਵੱਲੋਂ ਇਹ ਸੌ ਬੌਂਸਰ ਲਗਾਏ ਗਏ ਆ ਉਹ ਉਹਦੇ ਸਬੰਧੀ ਕੀ ਕਰਾਂਗੇ ਇਹ ਬੌਂਸਰ ਜਿਹੜੇ ਲੱਗੇ ਨੇ ਇਹ ਸੀਗੇ ਟ੍ਰੈਫਿਕ ਮੈਨੇਜਮੈਂਟ ਵਾਸਤੇ ਇੰਨਾ ਰਸ਼ ਹੁੰਦਾ ਵੇਖੋ ਮੈਂ 21 22 ਤਰੀਕ ਨੂੰ ਆਇਆ ਮੈਂ 21 22 ਤਰੀਕ ਨੂੰ ਮੱਥਾ ਟੇਕ ਕੇ ਤੇ ਮੈਂ ਵਾਪਸ ਗਿਆ ਮੈਂ ਉਦੋਂ ਇੱਥੇ ਨਹੀਂ ਸੀ ਜਦੋਂ ਇਹ ਸਾਰਾ ਵਿਵਾਦ ਹੋਇਆ ਪਰ ਇਹ ਬੌਂਸਰ ਜਿਹੜੇ ਨੇ ਇਹ ਵੀ ਨਹੀਂ ਇਹ ਪਹਿਲੀ ਵਾਰੀ ਆ ਇਹ ਟ੍ਰੈਫਿਕ ਮੈਨੇਜਮੈਂਟ ਪੁਲਿਸ ਫੋਰਸ ਵੀ ਕਿੰਨੀ ਆ ਇਥੇ ਠਾਣੇ 'ਚ ਜੇ 100 ਬੰਦਾ ਹੋਊਗਾ 200 ਹੋਏਗਾ ਤੇ ਆਪਾਂ ਨੂੰ ਇੰਨਾ ਵੱਡਾ ਜਣਾ ਚੰਗਾ ਪ੍ਰਬੰਧ ਕਰਨ ਵਾਸਤੇ ਆਪਾਂ ਨੂੰ ਲੋਕੀ ਦੇ ਬਾਹਰੋਂ ਲਿਆਉਣੇ ਪੈਂਦੇ ਆ ਆਹ ਗੱਲ ਸੀ ਬੌਂਸਰ ਕੋਈ ਅਸੀਂ ਕੋਈ ਲੜਾਈ ਥੋੜੀ ਕਰਾਉਣੀ ਸੀ ਫਿਰ ਕਬੱਡੀ ਬਾਹਰ ਹੋ ਰਹੀ ਆ ਗਵਾਨ ਹਾਲਟ ਹੋ ਰਿਹਾ ਹਰ ਇੱਕ ਥਾਂ ਮੈਨੇਜਮੈਂਟ ਕਰਨਾ ਪੈਂਦਾ ਇਹ ਹਾਇਰ ਕਰਨੀਆਂ ਪੈਂਦੀਆਂ ਏਜੰਸੀਆਂ ਮੈਨੂੰ ਮੇਨ ਮੁੱਦਾ ਉਹਨਾਂ ਤੇ ਹੀ ਸੀਗਾ ਕਿ ਜਦੋਂ ਵਿਵਾਦ ਹੁੰਦਾ ਹੈ ਤਾਂ ਜਿਹੜੀ ਸੰਤ ਜਰਨੈਲ ਸਿੰਘ ਖਿੰਡਰ ਵਾਲਿਆਂ ਦੀ ਫੋਟੋ ਆ ਉਹ ਲਗੌਰ ਤੋਂ ਹੁੰਦਾ ਕਹਿੰਦੇ ਵੀ ਉਹ ਫੋਟੋ ਨੇ ਲਗਾਉਣੀ ਤੁਸੀਂ ਇੱਥੇ ਬਾਬਾ ਦੀਪ ਸਿੰਘ ਦੀ ਫੋਟੋ ਲਗਾ ਸਕਦੇ ਜੋ ਜਾਂ ਦਸਾ ਗੁਰੂਆਂ ਦੀ ਲਗਾ ਸਕਦੇ ਵਿਵਾਦ ਇਸ ਚੀਜ਼ ਤੋਂ ਖੜਾ ਆਇਆ ਹੈ ਨਹੀਂ ਉਹ ਤਾਂ ਵੇਖੋ ਇਹਨਾਂ ਨੇ ਮਾਫੀ ਵੀ ਮੰਗ ਲਈ अच्छा फिर ए नी भी संतों दी फोटो ते ਤੁਸੀਂ ਜਾ ਕੇ ਵੇਖੋ ਅੱਗੇ ਵੀ ਲੱਗੀਆਂ ਨੇ ਤੁਸੀਂ ਸਾਰੇ ਆਉਂਦੇ ਜੇ ਲੰਗਰ ਹਾਲ ਤੇ ਆਪਾਂ ਜਾਂਦੇ ਆ ਉੱਥੇ ਵੀ ਸੰਤਾਂ ਦੀ ਫੋਟੋ ਲੱਗੀ ਅੱਛਾ ਫਿਰ ਜਿਹੜੀਆਂ 30 ਸੰਸਥਾਵਾਂ ਹੋਰ ਨੇ ਜਿਨ੍ਹਾਂ ਨੇ ਸਟਾਲ ਲਾਏ ਆ ਉਹ ਸਾਰੇ ਸਟਾਲਾਂ ਦੇ ਅੰਦਰ ਸੰਤਾਂ ਦੀ ਫੋਟੋ ਆ ਬਲਦੀ ਸਿੰਘਾਂ ਦੀ ਫੋਟੋ ਆ ਬਾਬਾ ਦੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ ਜਿਹੜੇ ਸਾਡੇ ਗੁਰੂ ਸਮਾਨ ਇਹ ਸਾਰੇ ਆਪਣੇ ਯੋਧੇ ਆ ਸਿੱਖ ਕੌਮ ਦੇ ਹੋ ਸਕਦਾ ਵੀ ਇਹ ਉਹਨਾਂ ਦੀ ਇੱਜ਼ਤ ਨਾ ਕਰੇ ਇਹ ਗਲਤ ਬਿਲਕੁਲ આરોਪ ਲਾਇਆ ਔਰ ਇਹ ਨੂੰ ਵਾਇਰਲ ਕੀਤਾ ਗਿਆ 올ਓਵਰ ਦ ਵਰਲਡ ਕਿ ਕੱਲ ਨੂੰ ਇਲੈਕਸ਼ਨ ਆਉਣੀ ਆ ਡਾਲਰ ਆਉਣੇ ਆ ਆ ਚੀਜ਼ ਆ ਹੋਰ ਗੱਲ ਕੋਈ ਨਹੀਂ ਆ ਠੀਕ ਹੈ ਸਤਿਕਾਰ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਫੇਰ ਜੀ ਬਹੁਤ ਬਹੁਤ